ਮਹਾਰਾਜ ਕਹਿੰਦੇ ਡਿੱਗੀ ਡਿੱਗੀ ਲਾਨਾ? ਹਾਂਜੀ। ਸਾਨੂੰ ਦਿਖਾ ਖੋਲ ਕੇ। ਉਹਨੇ ਉਹ ਡਿੱਗੀ ਰੱਖੀ ਤੇ ਖੋਲੀ ਜੀ। ਆ ਬਰਤਨ 'ਚ ਕੀ ਹੈ ਜੀ? ਨਾਰਦਾਨਾ। ਇਹਦੇ 'ਚ ਕੀ ਜੀ? ਲਾਲ ਮਿਰਚ। ਇਹਦੇ 'ਚ ਕਾਲੀ ਮਿਰਚ, ਇਹਦੇ 'ਚ ਲੂਣ, ਇਹਦੇ 'ਚ ਆ, ਇਹਦੇ 'ਚ ਆ। ਹੁਣ ਥੱਲੇ ਆ ਕੇ ਵੱਟੇ ਆ ਗਏ, ਤਕੜੀ ਦੇ ਵੱਟੇ ਜਿਹਦੇ ਨਾਲ ਤੋਲਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਐਂ ਵੱਟਾ ਹੱਥ 'ਚ ਫੜ ਕੇ ਕਹਿੰਦੇ ਇਹ ਵੱਟੇ ਦਾ ਕੀ ਨਾਂ ਹੈ? ਦੋਵੇਂ ਬਾਹਾਂ ਇੰਜ ਕਰਕੇ ਕਹਿੰਦੇ, ਕਹਿੰਦੇ ਦੋ ਸੇਰ ਦਾ। ਅੱਛਾ, ਦੂਜਾ ਵੱਟਾ ਚੁੱਕਿਆ, ਕਹਿੰਦੇ ਇਹਦਾ ਕੀ ਨਾਂ ਹੈ? ਕਹਿੰਦਾ ਜੀ ਇੱਕ ਸੇਰ ਦਾ। ਤੀਜਾ ਵੱਟਾ ਚੁੱਕਿਆ ਗੁਰੂ ਨਾਨਕ ਸਾਹਿਬ, ਕਹਿੰਦੇ ਇਹਦਾ ਕੀ ਨਾਂ ਹੈ? ਕਹਿੰਦਾ ਜੀ ਅੱਧੇ ਸੇਰ ਦਾ। ਮਹਾਰਾਜ ਨੇ ਚੌਥਾ ਵੱਟਾ ਚੁੱਕਿਆ ਤੇ ਇੰਜ, ਇਹਦਾ ਕੀ ਨਾਂ ਹੈ? ਇੰਜ ਹੱਥ ਕਰਦਾ, ਇਹ ਪਾਈਆ ਜੀ। ਆਖੋ ਸੱਤ, ਇਹ ਪਾਈਆ। ਦੇਖੋ ਗੁਰੂ ਨਾਨਕ ਸਾਹਿਬ ਦਾ ਸਮਝਾਉਣ ਦਾ ਤਰੀਕਾ ਕੈਸਾ ਸੀ। ਜਦੋਂ ਚੌਥੇ ਵੱਟੇ ਨੂੰ ਕਹਿੰਦਾ ਜੀ ਇਹ ਪਾਈਆ, ਇੰਜ ਜੀ, ਤੇ ਗੁਰੂ ਨਾਨਕ ਸਾਹਿਬ ਨੇ ਤੀਰ ਮਾਰਤਾ, ਕਹਿੰਦੇ ਤੂੰ ਵੀ ਪਾਈਆ ਬਣ ਜਾ, ਤੂੰ ਵੀ ਪਾਈਆ ਬਣ ਜਾ। ਕਹਿੰਦਾ ਜੀ ਮੈਂ ਸਮਝਿਆ ਨਹੀਂ। ਮਹਾਰਾਜ ਕਹਿੰਦੇ ਬਾਕੀ ਸਾਰੇ ਵੱਟਿਆਂ 'ਚ ਹਉਮੈ ਹੈ, ਦੋ ਸੇਰ ਦਾ, ਇੱਕ ਸ਼ੇਰ ਦਾ, ਅੱਧੇ ਸੇਰ ਦਾ, ਆਹ ਵੱਟੇ 'ਚ ਨਿਮਰਤਾ। ਪਾਈਆ ਸੰਸਕ੍ਰਿਤ 'ਚ ਪਾਈਆ ਦਾ ਅਰਥ ਹੈ ਜੀ ਪੈਰਾਂ ਦੀ ਧੂੜੀ। ਆਖੋ Satnam. ਮਹਾਰਾਜ ਕਹਿੰਦੇ ਪਾਈਆ ਬਣ ਜਾ। ਕਹਿੰਦਾ ਜੀ ਮੈਂ ਸਮਝਿਆ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਗੱਲ ਬੜੀ ਬਰੀਕ ਹੈਗੀ ਜੀ, ਸਮਝਿਓ ਜ਼ਰੂਰ ਜੇ ਹੋ ਸਕਿਆ। ਮਹਾਰਾਜ ਕਹਿੰਦੇ ਪਾਈਆ ਬਣ ਜਾ, ਚਰਨਾਂ ਦੀ ਧੂੜ ਬਣ ਜਾ, ਮਨ ਨੂੰ ਪਾਈਆ ਸਾਰਿਆਂ ਦੇ ਪੈਰਾਂ ਦੀ ਧੂੜ ਬਣਾ ਲੈ। ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਹੁਣੇ ਇਹਦੀ ਸਿਫਤ ਕਰ ਰਹੇ ਸੋ, ਇਹਦੀ ਕਿਰਤ ਸ਼ੁੱਧ ਹੈ ਤਾਂ ਆਵਾਜ਼ ਮਾਰੀ। ਬੜੀ ਗੱਲ ਬਰੀਕ ਕਹੀ ਮਹਾਰਾਜ ਨੇ। ਮਹਾਰਾਜ ਕਹਿੰਦੇ ਇਹਦੀ ਕਿਰਤ ਸ਼ੁੱਧ ਹੈ, ਇਹ ਗੁਣ ਹੈ, ਸਹੀ ਤੋਲਦਾ ਇਹ ਗੁਣ ਹੈ। ਪਰ ਮਰਦਾਨਾ ਜੀ ਇੱਕ ਕਮੀ ਸੀ, ਉਹ ਕੀ? ਇਹਨੂੰ ਆਪਣੇ ਗੁਣ ਦੀ ਹਉਮੈ ਬੜੀ ਹੈ। ਆਖੋ Satnam. ਇਹ ਗੱਲ ਬੜੇ ਧਿਆਨ ਨਾਲ ਸੁਣਿਓ ਜਿਹੜੀ ਕਰਨੀ ਚਾਹ ਰਿਹਾ, ਮੇਰੀ ਵੀ ਅਰਦਾਸ ਹੈ। ਕਈ ਬੰਦਿਆਂ 'ਚ ਗੁਣ ਹੁੰਦੇ ਨੇ, ਪਰ ਗੁਣ ਦੀ ਹਉਮੈ ਨਾਲ ਹੁੰਦੀ ਹੈ, ਜਿਹਦੇ ਕਰਕੇ ਉਹਦਾ ਗੁਣ ਗੁਰੂ ਨਾਨਕ ਦੇ ਚਰਨਾਂ ਵਿੱਚ ਕਬੂਲ ਨਹੀਂ ਹੁੰਦਾ। ਕਈ ਵਾਰੀ ਗੁਣ ਹੁੰਦੇ ਆ, ਇੱਕ ਦੇ ਬੰਦਾ ਮੰਨ ਲਓ ਕਮੀਆਂ ਨੇ, ਔਗਣ ਨੇ, ਉਹਨੇ ਤਾਂ ਕਹਿਣਾ ਹੀ ਹੈ ਮੈਂ। ਪਰ ਕਈ ਵਾਰੀ ਗੁਣ ਹੁੰਦੇ ਨੇ, ਉਹ ਚੰਗੀ ਗੱਲ ਹੈ। ਕਈ ਵਾਰੀ ਗੁਣ ਦੀ ਹਉਮੈ ਬੜੀ ਹੁੰਦੀ। ਆਖੋ ਸਤਨਾਮ ਕਿ ਮੇਰੇ ਵਰਗਾ ਸੱਚਾ ਕੋਈ ਨਹੀਂ, ਮੇਰੇ ਵਰਗਾ ਅਸੂਲੀ ਕੋਈ ਨਹੀਂ। ਸੱਚਾ ਬਣਨਾ, ਅਸੂਲੀ ਬਣਨਾ। ਪਰ ਗੁਰੂ ਨਾਨਕ ਜਿੱਥੇ ਲਿਜਾਉਣਾ ਚਾਹੁੰਦਾ, ਕਹਿੰਦੇ ਮੈਨੂੰ ਸਿੱਖ ਉਹ ਚਾਹੀਦਾ ਜਿਹਦੇ ਕੋਲ ਗੁਣ ਵੀ ਹੋਣ ਤੇ ਗੁਣ ਦੀ ਹਉਮੈ ਵੀ ਨਾ ਹੋਵੇ। ਕਹਿ ਦਿਓ ਗੱਜ ਕੇ ਸਤਨਾਮ।
ਮਨ ਤੂੰ ਮਤ ਮਾਨ ਕਰੇਂਗੇ ਹੋ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਏ। ਮਨ ਤੂੰ ਮਤ ਮਾਨ ਕਰੇ, ਮਾਨ ਮੁਨੀਵਰ ਵਰਗਲੇ, ਮਾਨ ਸਭੇ ਕੋ ਖਾਏ। ਮਾਨ ਮੁਨੀਵਰ ਵਰਗਲੇ, ਮਾਨ ਸਭੇ ਕੋ ਖਾਏ। ਮਨ ਤੂੰ ਮਤ ਮਾਨ ਕਰੇ ਹੋ ਕਿਛ ਜਾਣਦਾ, ਕਰਕੇ ਨੀਚ ਸਦਾਵਣਾ ਤਾਂ ਪ੍ਰਭ ਦੇਖੈ ਅੰਦਰ ਪਾਈ। ਮਨ ਤੂੰ ਮਤ ਮਾਨ ਕਰੇ ਜੇ ਹੋ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਏ।
ਗੁਰੂ ਨਾਨਕ ਕੋਲੋਂ ਲੈ ਲੋ ਦਾਤ ਗਰੀਬੀ ਦੀ, ਹੋਰ ਕਿਤੋਂ ਨਹੀਂ ਮਿਲਦੀ ਦਾਤ ਗਰੀਬੀ ਦੀ। ਗੁਰੂ ਨਾਨਕ ਕੋਲੋਂ
ਲੈ ਲੋ ਦਾਤ ਗਰੀਬੀ ਦੀ, ਹੋਰ ਕਿਤੋਂ ਨਹੀਂ ਮਿਲਣੀ ਦਾਤ ਗਰੀਬੀ।
ਬੋਲੋ ਭੈਣੋ, ਗੁਰੂ ਨਾਨਕ ਤੋਂ ਨਹੀਂ, ਬਾਬੇ ਨਾਨਕ ਕੋਲੋਂ ਲੈ ਲੋ ਦਾਤ ਗਰੀਬੀ ਦੀ, ਹੋਰ ਕਿਤੋਂ ਨਹੀਂ ਜੇ ਮਿਲਣੀ ਦਾਤ ਗਰੀਬੀ ਦੀ। ਬਾਬੇ ਨਾਨਕ ਵਾਹ। ਗੁਰੂ ਨਾਨਕ ਕੋਲੋਂ ਲੈ ਲੋ ਦਾਤ ਗਰੀਬੀ ਦੀ, ਹੋਰ ਕਿਤੋਂ ਨਹੀਂ ਮਿਲਣੀ ਦਾਤ ਗਰੀਬੀ। ਗੱਜ ਕੇ ਗੁਰੂ ਨਾਨਕ ਕੋਲੋਂ ਲੈ ਲੋ ਦਾਤ ਗਰੀਬੀ, ਸਿਰਫ ਅੱਜ ਦਾ ਵਿਸ਼ਾ ਸਮਝਿਓ, ਵਿਸ਼ਾ ਸਮਝਿਓ। ਹੁਣ ਕੋਈ ਕੀਰਤਨ ਕਰਦਾ, ਧਿਆਨ ਦੇਣਾ, ਮੈਂ ਆਪਣੇ ਤੇ ਗੱਲ ਹੈ, ਉਹ ਪੰਜ ਹਜ਼ਾਰ ਭੇਟਾ ਲੈਂਦਾ, ਦਸ ਹਜ਼ਾਰ ਭੇਟਾ ਲੈਂਦਾ, ਸੱਤ ਹਜ਼ਾਰ ਭੇਟਾ ਲੈਂਦਾ। ਹੁਣ ਕੋਈ ਕੀਰਤਨ ਕਰਦਾ, ਕਹਿੰਦਾ ਵੀ ਇਹ ਮਾਇਆ ਮੈਂ ਘਰ ਨਹੀਂ ਵਰਤਣੀ, ਨਿਸ਼ਕਾਮ ਕਰਨਾ, ਮੈਂ ਨਿਸ਼ਕਾਮ ਕਰਨਾ। ਮਨਜ਼ੂਰ ਦੋਵੇਂ ਹੀ ਨੇ। ਜੇ ਕੋਈ ਭੇਟਾ ਲੈਂਦਾ ਵੀ ਇਹ, ਉਹਨੂੰ ਧੰਦੇ ਦੀ ਸਿੱਖੀ ਕਹਿੰਦੇ। ਗੁਰੂ ਗੋਬਿੰਦ ਸਿੰਘ ਨੇ ਪੰਜ ਸਿੱਖੀਆਂ ਪ੍ਰਵਾਨ ਕੀਤੀਆਂ: ਧੰਦੇ ਦੀ ਸਿੱਖੀ, ਸੂਝਵਾਨ ਸਿੱਖੀ, ਦੇਖਾ ਦੇਖੀ ਸਿੱਖੀ, ਪ੍ਰੇਮ ਦੀ ਸਿੱਖੀ, ਪੰਜਵੀਂ ਇੱਕ ਹੋਰ ਹੈ ਸਹਿਜ ਦੀ ਸਿੱਖੀ। ਮਹਾਰਾਜ ਨੇ ਪੰਜੇ ਪ੍ਰਵਾਨ ਕੀਤੀ। ਕੋਈ ਕੀਰਤਨ ਕਰਦਾ ਹੈ, ਭੇਟਾ ਲੈ ਰਿਹਾ ਹੈ, ਕੋਈ ਕੀਰਤਨ ਕਰਦਾ ਹੈ ਨਿਸ਼ਕਾਮ, ਨਿਸ਼ਕਾਮ ਕੀਰਤਨ ਕਰ ਰਿਹਾ, ਵਧੀਆ ਵੀ ਉਹਨੇ ਇਸ ਚੀਜ਼ ਨੂੰ ਕਿਹਾ ਵੀ ਮੈਂ ਨਹੀਂ ਰੋਟੀ ਪਾਣੀ ਕਰੇ ਚੋਂ ਛੱਡ, ਪ੍ਰਵਾਨ ਉਹ ਵੀ ਇਹ ਭੇਟਾ ਲਵੇ। ਹੁਣ ਕੋਈ ਨਿਸ਼ਕਾਮ ਕੀਰਤਨ ਕਰ ਰਿਹਾ, ਚੰਗੀ ਗੱਲ ਏ, ਪਰ ਨਿਸ਼ਕਾਮ ਕੀਰਤਨ ਕਰਕੇ ਤੇ ਬਾਹਾਂ ਦੋਵੇਂ ਉੱਤੇ ਹੋਣ, ਅਸੀਂ ਨਿਸ਼ਕਾਮ ਆ। ਗੁਰੂ ਨਾਨਕ ਕਹਿੰਦਾ ਨਹੀਂ, ਬਸ ਆਹ ਨਹੀਂ ਮੈਨੂੰ ਚਾਹੀਦਾ। ਆਖੋ ਸਤਨਾਮ, ਬਸ ਆਹ ਕੁੰਡੀ। ਮਹਾਰਾਜ ਕਹਿੰਦੇ ਗੁਣ ਹੁੰਦਿਆਂ ਉਸ ਗੁਣ ਦੀ ਮੈਂ ਨਾ ਹੋਵੇ। ਗੱਜ ਕੇ ਆਖੋ ਸਤਨਾਮ। ਮੈਂ ਨਾ। ਗੁਰੂ ਨਾਨਕ ਕੋਲੋਂ ਲੈ ਲੋ ਦਾਤ ਗਰੀਬੀ ਦੀ, ਹੋਰ ਕਿਤੋਂ ਨਹੀਂ ਮਿਲਣੀ
ਦਾਤ ਗਰੀਬੀ।
ਬੋਲੋ ਗੁਰੂ ਨਾਨਕ। ਆਹਾ। ਦਾਸ ਕਿਉਂਕਿ ਯਤਨ ਹੁੰਦਾ ਵੀ ਦਸ ਸਾਲ ਦਾ ਬੱਚਾ ਵੀ ਸਮਝੇ ਕਥਾ ਕੀ ਹੋ ਰਹੀ ਹੈ। ਰੱਜ ਰੱਜ ਕੇ ਗੁਣ ਤੁਹਾਡੇ 'ਚ ਹੋਣ, ਪਰ ਗੁਣ ਦੀ ਹਉਮੈ ਤੋਂ ਬਚਿਓ ਤਾਂ ਗੁਣ ਉੱਥੇ ਪ੍ਰਵਾਨ ਹੋਏਗਾ। ਆਖੋ ਸਤਨਾਮ, ਤਾਂ ਪ੍ਰਵਾਨ ਹੋਏਗਾ। ਦਾਸ ਭਲਾਈ ਕੇਂਦਰ ਬੈਠਾ ਸੀ ਜਿਹੜਾ ਅੰਮ੍ਰਿਤਸਰ ਹੈ।
ਪੰਜ ਛੇ ਸਰੀਰ ਕਮਰੇ 'ਚ ਆਏ, ਫਤਿਹ ਬੁਲਾਈ, ਮੈਂ ਵੀ ਬੁਲਾਈ। ਉਹਨਾਂ ਚੋਂ ਇੱਕ ਸਰੀਰ ਬੋਲਿਆ, ਕਹਿਣ ਲੱਗਾ ਜੀ ਸਿੱਧੇ ਹੇਮਕੁੰਟ ਸਾਹਿਬ ਤੋਂ ਆ ਰਹੇ ਹਾਂ। ਆਖੋ ਸਤਨਾਮ। ਸਿੱਧੇ ਹੇਮਕੁੰਟ ਸਾਹਿਬ ਤੋਂ ਆ ਰਹੇ ਹਾਂ ਤੁਹਾਨੂੰ ਮਿਲਣ। ਯਕੀਨ ਜਾਣਿਓ ਮੈਂ ਅੰਦਰੋਂ ਕਹਿ ਰਿਹਾ, ਕੋਈ ਬਣੀ ਬਣਾਈ ਗੱਲ ਨਹੀਂ। ਇੱਕ ਉਹਨਾਂ 'ਚ ਮੁਖੀ ਸੀ, ਉਹਨੇ ਚਿੱਟਾ ਚੋਲਾ ਪਾਇਆ। ਮੈਨੂੰ ਕਹਿਣ ਲੱਗੇ ਸਿੱਧੇ ਹੇਮਕੁੰਟ ਸਾਹਿਬ ਤੋਂ ਆ ਰਹੇ ਹਾਂ। ਤੇ ਜਦੋਂ ਉਹਨੇ ਇੰਨੀ ਗੱਲ ਕਹੀ, ਕਿਉਂਕਿ ਬਾਬਾ ਨੰਦ ਸਿੰਘ ਦੀ ਪੜ੍ਹਾਈ ਹੈ ਸਾਡੇ ਕੋਲ, ਤੇ ਮੈਂ ਜੀ ਇੰਜ ਦੋਵੇਂ ਹੱਥ ਜੋੜੇ ਤੇ ਸਿਰ ਝੁਕਾਇਆ। ਮੈਂ ਕਿਹਾ ਜੀ ਬੜੇ ਵੱਡੇ ਭਾਗ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਅਸਥਾਨ ਦੇ ਦਰਸ਼ਨ ਕਰਕੇ ਆਏ ਹੋ ਤੇ ਦਾਸ ਨੂੰ ਤੁਹਾਡੇ ਦਰਸ਼ਨ ਹੋ ਰਹੇ। ਇਹ ਬਾਬਾ ਜੀ ਦੀ ਪੜ੍ਹਾਈ ਹੈ, ਬਾਬਾ ਨੰਦ ਸਿੰਘ। ਨਾਨਕਸਰ ਕੋਈ ਗੁਰੂ ਰਾਮਦਾਸ ਦੇ ਦਰ ਦਾ ਕੀਰਤਨੀਆ ਆ ਜੇ, ਸਿੰਘ ਸਾਹਿਬ ਆ ਜਾਣ, ਤੇ ਬਾਬਾ ਨੰਦ ਸਿੰਘ ਇੰਨਾ ਸਤਿਕਾਰ ਕਰਦੇ ਸੀ, ਕਹਿੰਦੇ ਸਾਡੇ ਵਾਸਤੇ ਗੁਰੂ ਰਾਮਦਾਸ ਦੀ ਖੁਸ਼ੀ ਆ ਗਈ। ਕੋਈ ਹਜ਼ੂਰ ਸਾਹਿਬ ਤੋਂ ਆ ਜੇ, ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਤੋਂ ਆ ਜਾਣ ਸਿੰਘ ਸਾਹਿਬ, ਬਾਬਾ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਖੁਸ਼ੀ, ਇੰਨਾ ਮਾਣ ਕਰਦੇ। ਤੁਹਾਡੇ ਵੀ ਘਰ ਜਾਂ ਸੰਗਤ ਵਿੱਚ, ਨਗਰ ਵਿੱਚ ਇਸ ਤਰ੍ਹਾਂ ਗੁਰੂ ਰਾਮਦਾਸ ਦੇ ਦਰ ਤੋਂ ਜਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਜਾਂ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਸਹਿਜ ਸੁਭਾਅ, ਉਹਨੂੰ ਛੋਟੀ ਗੱਲ ਨਾ ਗਿਣਿਆ ਕਰੋ, ਉਹਦੇ ਵਿੱਚ ਗੁਰੂ ਦੀ ਖੁਸ਼ੀ ਹੈ। ਅੱਜ ਤੇਰੇ ਅਸਥਾਨ ਦੇ ਬਖਸ਼ਿਆਂ ਦੇ ਦਰਸ਼ਨ ਹੋ ਗਏ। ਆਖੋ ਸਤਿਨਾਮ। ਇਹਦੇ ਨਾਲ ਮਨ ਨੀਵਾਂ ਰਹਿੰਦਾ। ਮੈਂ ਛੋਟਾ ਵਾਂ, ਇਹ ਵੱਡੇ ਆ। ਇਹ ਕਈਆਂ ਨੂੰ ਨਹੀਂ ਪਤਾ ਹੋਵੇਗਾ, ਅੱਜ ਤੱਕ ਨਾਨਕਸਰ ਪੰਜੀ ਜਥੇ ਬੈਠੇ ਹੋਣ ਨਾ ਕੀਰਤਨੀਏ, ਉਹ ਜਥੇ ਬਹੁਤ ਆਉਂਦੇ ਨੇ ਵੱਡੀਆਂ ਬਰਸੀਆਂ ਤੇ, ਪੱਚੀ ਜਥੇ ਵੀ ਬੈਠੇ ਹੋਣ ਲਿਸਟ ਵਿੱਚ, ਜੇ ਕੋਈ ਗੁਰੂ ਰਾਮਦਾਸ ਜੀ ਦਾ Hazoori Ragi ਆ ਗਿਆ, ਪੱਚੀ ਦੇ ਪੱਚੀ ਪਿੱਛੇ ਹੋ ਜਾਣਗੇ, ਉਹਨੂੰ ਵਾਰੀ ਪਹਿਲੇ ਦਿੱਤੀ ਜਾਏਗੀ। ਆਖੋ ਸਤਿਨਾਮ। ਇਹ ਗੁਰੂ ਰਾਮਦਾਸ ਜੀ ਦੇ ਦਰ ਤੋਂ ਮਾਣ ਕਰਦੇ ਸੀ, ਮਾਣ।
ਸਾਨੂੰ ਇਹ ਪੜ੍ਹਾਈ ਹੈ। ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਾਂ ਤੇ ਜਿਵੇਂ ਹੁਣ ਸਮਾਪਤੀ ਹੋਣੀ, ਬੰਦਾ ਜਾ ਰਿਹਾ ਜਾਂ ਆਇਆ, ਤੇ ਸਹਿਜ ਸੁਭਾਅ ਸੰਗਤ ਵਿੱਚੋਂ ਕਈ ਵਾਰੀ ਮੈਨੂੰ ਪ੍ਰੇਮੀ ਕਵੇ ਨਾ, ਅਸੀਂ ਹਜ਼ੂਰ ਸਾਹਿਬ ਗਏ ਸਾਂ, ਤੁਹਾਡੇ ਲਈ ਸਰੋਪਾ ਲੈ ਕੇ ਆਏ ਹਾਂ ਜਾਂ ਪ੍ਰਸ਼ਾਦ ਲੈ ਕੇ ਆਏ ਹਾਂ, ਪੈਕਟ ਜਿਹੜਾ ਉਹ ਵਾਲਾ ਪੰਜੀਰੇ ਵਾਲਾ। ਮੈਂ ਉਹਨੂੰ ਛੋਟੀ ਗੱਲ ਨਹੀਂ ਸਮਝਦਾ, ਉਹਨੂੰ ਮੱਥੇ ਨਾਲ ਲਾਈਦਾ, ਸੀਸ ਤੇ ਰੱਖੀਦਾ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਕੋਈ ਚੰਗਾ ਭਾਗ ਏ, ਤੇਰੇ ਦਰ ਦੇ ਸਰੋਪਾਓ ਦੇ ਤੇ ਪ੍ਰਸ਼ਾਦ ਦੇ ਦਰਸ਼ਨ ਹੋ ਗਏ। ਆਖੋ ਸਤਿਨਾਮ। ਐਡਾ ਮਨ ਵੇਚਿਆ ਕਰੋ ਆਪਣੇ ਪਿਆਰੇ ਦੇ ਵਾਸਤੇ। ਅਸੀਂ ਇਹ ਪੜ੍ਹਾਈ ਕੀਤੀ। ਉਹ ਕਮਰੇ 'ਚ ਬੈਠੇ ਕਹਿਣ ਲੱਗੇ ਸਿੱਧੇ ਸਿੱਧੇ ਹੇਮਕੁੰਟ ਸਾਹਿਬ ਤੋਂ ਆਏ ਆ ਤੇ ਦਾਸ ਦੇ ਮੂੰਹ 'ਚੋਂ ਨਿਕਲਿਆ। ਮੈਂ ਕਿਹਾ ਜੀ ਦਾਸ ਦੇ ਧੰਨ ਭਾਗ, ਤੁਸੀਂ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਆਏ ਹੋ, ਦਾਸ ਨੂੰ ਸਾਨੂੰ ਤੁਹਾਡੇ ਹੋ ਰਹੇ ਆ। ਤੇ ਜਿਹੜਾ ਉਹਨਾਂ ਦਾ ਮੁਖੀ ਸੀ ਨਾ ਮੁਖੀ, ਦੋਵੇਂ ਬਾਹਾਂ ਇੰਜ, ਸਾਡਾ ਤੇ ਫਰਜ਼ ਹੈ ਹੇਮਕੁੰਟ ਸਾਹਿਬ ਤੋਂ ਆਏ ਹੋ, ਅਸੀਂ ਸਿਫਤ ਕਰਨੀ। ਅੱਗੋਂ ਪੜ੍ਹਾਈ ਕੀ ਹੈ? ਉਹਦੀਆਂ ਦੋਵੇਂ ਬਾਹਾਂ ਇਹ ਹੱਥ ਇੰਜ। ਮੈਨੂੰ ਕਹਿੰਦਾ ਤੁਹਾਨੂੰ ਪਤਾ ਹੈ? ਮੈਂ ਬੜਾ ਹੈਰਾਨ ਜਿਹਾ ਹੋ ਗਿਆ। ਮੈਂ ਕਿਹਾ ਟੋਨ ਚੇਂਜ ਹੋ ਗਈ। ਆਖੋ ਸਤਨਾਮ। ਤੁਹਾਨੂੰ ਪਤਾ ਹੈ? ਮੈਂ ਕੀ? ਮੈਨੂੰ ਕਹਿੰਦਾ ਸਤਾਈ ਸਾਲ ਹੋ ਗਏ ਨੇ, ਮੈਂ ਹਰ ਸਾਲ ਹੇਮਕੁੰਟ ਸਾਹਿਬ ਜਾਂਦਾ, ਕਿਸੇ ਸਾਲ ਨਾਗਾ ਨਹੀਂ ਪਾਇਆ। ਸਤਾਈ ਸਾਲ ਹੋ ਗਏ ਹਰ ਸਾਲ ਜਾਂਦਾ ਦਰਸ਼ਨ ਕਰਨ। ਮੰਨਦੇ ਹੋ? ਫਿਰ ਇਹ ਗੱਲ ਨੋਟ ਕਰਿਓ, ਹੋਰ ਮੇਰਾ ਕੋਈ ਮਕਸਦ ਨਹੀਂ। ਹਰ ਸਾਲ ਜਾਂਦੇ ਨੇ, ਚੰਗੀ ਗੱਲ ਏ। ਸਤਾਈ ਸਾਲ ਹੋ ਗਏ ਨਾਗਾ ਨਹੀਂ ਪਾਇਆ, ਚੰਗੀ ਗੱਲ ਏ। ਗੁਰੂ ਗੋਬਿੰਦ ਸਿੰਘ ਜੀ ਕਹਿਣਗੇ ਵਖਤ ਉੱਤੇ ਆ ਵੀ ਸਤਾਈ ਸਾਲ ਲਗਾਤਾਰ ਜਾਣ ਦੀ ਹਉਮੈ ਨਾਲ। ਆਖੋ ਸਤਨਾਮ। ਉਹ ਮੈਂ ਨਾਲ ਗੁਰੂ ਨਾਨਕ ਉੱਥੇ ਲਿਜਾਣਾ ਚਾਹੁੰਦਾ। ਤੇਰੀ ਕਿਰਤ ਸੁੱਚੀ ਹੋਵੇ, ਤੇਰੀ ਕਿਰਤ ਸਹੀ ਹੋਵੇ, ਤੇਰੇ 'ਚ ਗੁਣ ਹੋਣ, ਤੂੰ ਕਿਸੇ ਦਾ ਕਦੀ ਦਿਲ ਨਾ ਤੋੜਿਆ ਹੋਵੇ, ਤੂੰ ਭਲਾ ਕਰਦਾ ਹੋਵੇ, ਤੂੰ ਦਸਵੰਧ ਕੱਢਦਾ ਹੋਵੇ, ਸਵੇਰੇ ਅੰਮ੍ਰਿਤ ਵੇਲੇ ਉੱਠਦਾ ਹੋਵੇ, ਚੰਗੇ ਕੰਮ ਕਰਦਾ ਹੋਵੇ, ਪਰ ਚੰਗੇ ਕੰਮ ਕਰਦਿਆਂ ਵੀ ਤੈਨੂੰ ਚੰਗੇ ਕੰਮ ਦੀ ਹਉਮੈ ਨਾ ਹੋਵੇ। ਆਖੋ ਸਤਨਾਮ। ਜਦੋਂ ਮੈਂ ਛੋਟਾ ਹੁੰਦਾ ਸਾਂ, ਜਦੋਂ ਮੈਂ ਆਨੰਦ ਸਾਹਿਬ 'ਚ ਪੜ੍ਹਨਾ ਜੀ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਤੇ ਅਸੀਂ ਆਪਸ 'ਚ ਬੱਚਿਆਂ ਬੱਚਿਆਂ ਨੇ ਗੱਲ ਕਰਨੀ। ਜਦੋਂ ਬੰਦਾ ਮਰਦਾ ਨਾ, ਰੱਬ ਐਡੀ ਬਰੀਕ ਸੂਈ ਚੋਂ ਕੱਢਦਾ। ਆਖੋ ਸਤਨਾਮ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਵੀ ਰੱਬ ਐਡੀ ਬਰੀਕ ਸੂਈ ਚੋਂ ਕੱਢਦਾ। ਆਪਸ 'ਚ ਬੱਚੇ ਹੁੰਦੇ ਸਾਂ, ਸਮਝ ਨਹੀਂ ਸੀ ਹੁੰਦੀ ਬਾਣੀ ਦੇ ਅਰਥ ਕੀ ਨੇ।
ਉਹ ਸੂਈ ਬਰੀਕ ਕੀ ਹੈ? ਆ ਆ ਬਰੀਕ ਸੂਈ ਏ, ਖੰਨਿਓ ਤਿੱਖੀ ਵਾਲੋਂ ਨਿੱਕੀ ਏ, ਆ ਮੰਨ ਲਓ ਤਿੱਖੀ ਮਾਰਗ ਹੈ ਕਿ ਪਰਉਪਕਾਰ ਭਲਾ ਕਰਦਿਆਂ ਵੀ ਤੇਰੇ ਅੰਦਰ ਉਸ ਚੰਗੇ ਕੰਮ ਦੀ ਮੈਂ ਨਾ ਹੋਵੇ। ਗੁਰੂ ਨਾਨਕ ਉੱਥੇ ਲਿਜਾਣਾ ਚਾਹੁੰਦਾ। ਆਖੋ Satnam.
ਸ੍ਰੀ ਵਾਹਿਗੁਰੂ।
ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਹੁਣ ਅਗਲੀ ਪੰਕਤੀ ਪੜ੍ਹਿਓ, ਗੁਰ ਪ੍ਰਸਾਦੀ ਜਿਨੀ ਆਪ ਤਜਿਆ। ਆ ਆ ਆ ਖੰਨਿਓ ਤਿੱਖੀ ਆਪ ਤਜਿਆ, ਜਿਹਨੇ ਆਪਣੀ ਮੈਂ ਨੂੰ ਮਾਰ ਲਿਆ ਗੁਰ ਦਾ, ਗੁਰ ਪ੍ਰਸਾਦ ਦਾ ਸਦਕਾ, ਗੁਰੂ ਦੀ ਕਿਰਪਾ ਸਦਕਾ ਜਿਨੀ ਆਪ ਤਜਿਆ। ਆ ਆ ਖੰਨਿਓ ਤਿੱਖੀ ਮਾਰਗ। ਹੋਰ ਕੋਈ? ਗੁਰੂ ਨਾਨਕ ਮਹਾਰਾਜ ਕਹਿੰਦੇ ਇਹ ਸੌਦਾ ਸਹੀ ਵੇਚਦਾ ਗੋਣੇ ਮਰਦਾਨਾ ਜੀ, ਸਹੀ ਤੋਲ ਕਰਦਾ ਗੋਣੇ, ਰੇਟ ਸਹੀ ਲਾਉਂਦਾ ਗੋਣੇ, ਪਰ ਜਿੱਥੇ ਚਾਰ ਬੰਦਿਆਂ 'ਚ ਖਲੋਂਦਾ ਤੇ ਪੂਰਾ ਹਉਮੈ ਨਾਲ ਭਰਿਆ ਹੁੰਦਾ। ਮੇਰੇ ਵਰਗੀ ਸੱਚੀ ਕਿਰਤ ਕਿਸੇ ਦੀ ਨਹੀਂ। ਮਰਦਾਨਾ ਜੀ, ਮੈਨੂੰ ਉਹ ਸਿੱਖ ਚਾਹੀਦਾ ਜਿਹਦੇ ਅੰਦਰ ਗੁਣ ਵੀ ਹੋਣ ਤੇ ਗੁਣ ਦੀ ਹਉਮੈ ਵੀ ਨਾ ਹੋਵੇ। ਗੱਜ ਕੇ ਆਖੋ ਸਤਨਾਮ। ਦੋ ਤਿੰਨ ਮਿੰਟ ਹੋਰ ਆਓ। ਗੁਰੂ ਨਾਨਕ ਕੋਲੋਂ ਲੈ ਲੋ
ਦਾਤ ਗਰੀਬੀ ਦੀ, ਹੋਰ ਕਿਤੋਂ ਨਹੀਂ ਮਿਲਣੀ ਦਾਤ ਗਰੀਬੀ।
ਗੱਜ ਕੇ ਗੁਰੂ ਨਾਨਕ। ਵਾਹ ਵਾਹ। ਜਿਸ ਕੇ ਹਿਰਦੇ ਗਰੀਬੀ ਵਸਾਵੇ, ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਵਸਾਵੇ, ਇਹਾਂ ਭੁਗਤ ਆਗੇ ਸੁਖ ਪਾਵੇ, ਆਗੇ ਸੁਖ ਪਾਵੇ। ਕਦੀ ਬਾਜ਼ਾਰ ਤੋਂ ਇੱਕ ਕਿਤਾਬ ਲਿਆਣੀ ਹੋਵੇ ਲਿਆਇਓ, ਉਹ ਕਿਤਾਬ ਦਾ ਨਾਂ ਹੈ ਰਹੀਮ ਦੇ ਦੋਹਰੇ। ਇਹ ਅਕਬਰ ਦਾ ਦਰਬਾਰੀ ਕਵੀ ਹੋਇਆ ਜੀ ਰਹੀਮ। ਉਹਨੇ ਵਿੱਚ ਜਿਹੜੇ ਕਵੀ ਹੈ ਤੇ ਉਹਦੇ ਰਹੀਮ ਦੇ ਦੋਹਰੇ।
ਆਪਾਂ ਜਿੰਨੇ ਬੈਠੇ ਆ, ਜ਼ਿਆਦਾ ਆਪਾਂ ਉਹੀ ਆ ਵੀ ਜਿੰਨੀ ਮਹੀਨੇ ਦੀ ਆਮਦਨ ਹੈ ਤੇ ਦਸਵਾਂ ਹਿੱਸਾ ਆਪਾਂ ਗੁਰੂ ਲਈ ਕੱਢਦੇ ਆ, ਨੌ ਹਿੱਸੇ ਘਰ ਵਰਤਦੇ। ਇਹ ਰਹੀਮ ਜਿਹੜਾ ਨਾ ਅਕਬਰ ਦਾ ਦਰਬਾਰੀ ਕਵੀ, ਇਹਦੇ ਚ ਗੁਣ ਸੀ, ਇੱਕ ਹਿੱਸੇ ਨਾਲ ਰੋਟੀ ਚਲਾਉਂਦਾ ਸੀ ਤੇ ਨੌ ਹਿੱਸੇ ਗਰੀਬਾਂ ਨੂੰ ਵੰਡਦਾ ਸੀ। ਆਖੋ Satnam. ਗਰੀਬਾਂ ਨੂੰ, ਲੋੜਵੰਦਾਂ ਨੂੰ। ਰੋਜ਼ ਇੱਕ ਘੰਟਾ ਲਾਈਨ ਲੱਗਦੀ ਸੀ। ਤਨਖਾਹ ਤੰਗੀ ਤਗੜੀ ਸੀ, ਦਰਬਾਰੀ ਕਵੀ ਸੀ। ਇੱਕ ਹਿੱਸੇ ਨਾਲ ਘਰ ਚਲਾਉਣਾ, ਨੌ ਹਿੱਸੇ ਤਨਖਾਹ ਦੇ ਲੋੜਵੰਦਾਂ ਗਰੀਬਾਂ ਨੂੰ ਵੰਡਣੇ। ਪਰ ਇੱਕ ਗੁਣ ਸੀ, ਇਹ ਜਦੋਂ ਲਾਈਨ ਲੱਗ ਜਾਣੀ ਨਾ ਜੀ, ਇਹਨੇ ਖਲੋਤੇ ਹੋਣਾ ਨਾ, ਜੋ ਵੀ ਵੰਡਣਾ, ਅੱਖਾਂ ਨੀਵੀਆਂ, ਜਿਹਨੂੰ ਦੇ ਰਿਹਾ ਉਹਦੇ ਚਰਨਾਂ ਵੱਲ ਵੇਖਦਾ ਸੀ, ਚਿਹਰਾ ਨਹੀਂ ਸੀ ਵੇਖਦਾ ਕੌਣ ਹੈ। ਆਖੋ ਸਤਨਾਮ। ਇਹ ਬੜੀਆਂ ਬਰੀਕ ਪੜਾਈਆਂ ਇਹ ਲੈਣੀ ਹੈ ਸੰਗਤ। ਅੱਖਾਂ ਲਈ ਵੇਖਣਾ ਉਹਨੇ ਭਰ ਕੇ, ਪੈਰਾਂ ਵੱਲ ਵੇਖਣਾ ਤੇ ਅੱਖਾਂ ਨੀਵੀਆਂ। ਰੋਜ਼ ਇੱਕ ਘੰਟਾ ਟਾਈਮ ਹੁੰਦਾ ਸੀ ਲੈਣ ਵਾਲਿਆਂ ਦਾ, ਨੌ ਹਿੱਸੇ ਤਨਖਾਹ ਦੇ ਵੰਡਣੇ। ਤੇ ਇੱਕ ਦਿਨ ਨਾ ਇੱਕ ਲਾਈਨ 'ਚ ਲੱਗ ਗਿਆ, ਇਹ ਜੋ ਵੰਡ ਰਿਹਾ ਸੀ ਨਾ, ਹੁਣ ਅੱਖਾਂ ਨੀਵੀਆਂ, ਉਹਨੂੰ ਦੇਣ ਲੱਗਾ ਉਹ ਲਵੇ ਨਾ, ਅੱਖਾਂ ਇਹਦੀਆਂ ਚਰਨਾਂ ਵੱਲ। ਇਹਨੇ ਫਿਰ ਹੱਥ ਅੱਗੇ ਕੀਤੇ, ਉਹ ਲਵੇ ਨਾ। ਬੜੀ ਨਿਮਰਤਾ 'ਚ ਕਹਿੰਦਾ ਆਪ ਜੀ ਲੈ ਨਹੀਂ ਰਹੇ। ਉਹ ਜਿਹੜਾ ਲਾਈਨ 'ਚ ਲੱਗਾ ਸੀ ਨਾ, ਕਹਿੰਦਾ ਮੈਂ ਲੈਣ ਨਹੀਂ ਆਇਆ, ਮੈਂ ਇਸ ਲਾਈਨ ਵਿੱਚ ਲੱਗਾ ਵਾਂ, ਕੋਈ ਵਸਤੂ ਲੈਣ ਨਹੀਂ ਆਇਆ। ਤੇ ਉਹ ਅਕਬਰ ਦਾ ਦਰਬਾਰੀ ਕਵੀ ਰਹੀਮ ਕਹਿੰਦਾ ਜੀ ਫਿਰ ਕੀ ਸੇਵਾ ਕਰਾਂ? ਕਹਿੰਦਾ ਮੈਂ ਪੁੱਛਣ ਆਇਆ ਅੱਖਾਂ ਕਿਉਂ ਨੀਵੀਆਂ ਰੱਖਦਾ? ਗੱਜ ਕੇ ਆਖੋ ਸਤਨਾਮ। ਮੈਂ ਲੈਣ ਨਹੀਂ ਆਇਆ, ਮੈਂ ਪੁੱਛਣ ਆਇਆ ਅੱਖਾਂ ਨੀਵੀਆਂ, ਵੰਡਣ ਵੇਲੇ ਅੱਖਾਂ ਕਿਉਂ ਨੀਵੀਆਂ ਰੱਖਦਾ? ਹਾਏ ਹਾਏ। ਉਸ ਵੇਲੇ ਉਹਨੇ ਫਿਰ ਕਵੀ ਸੀ, ਦੋਹਰਾ ਉਚਾਰਿਆ, ਸੁਣਿਓ ਜਰਾ ਜੇ ਕਿਤੇ ਕੰਮ ਆਵੇ ਤੇ। ਇੱਕ ਬੰਦੇ ਨੇ ਸਵਾਲ ਕੀਤਾ ਲਾਈਨ 'ਚ ਲੱਗ ਕੇ, ਅੱਖਾਂ ਕਿਉਂ ਨੀਵੀਆਂ ਰੱਖਦਾ ਵੰਡਣ ਵੇਲੇ? ਉਹਨੇ ਕੋ ਕੀ ਕਿਹਾ ਜੀ? ਫਿਰ ਦੇਣਹਾਰ ਕੋਈ ਹੋਰ ਹੈ, ਦੇਣਹਾਰ ਕੋਈ ਹੋਰ ਹੈ,
ਦੇਨਹਾਰ ਕੋਈ ਹੋਰ ਹੈ, ਹਾਰ ਕੋਈ ਔਰ ਹੈ।
ਭੇਜੇ ਦਿਨ ਅਰ ਰੈਣ, ਭੇਜੇ ਦਿਨ ਅਰ ਰੈਣ,
ਭੇਜੇ ਦਿਨ ਅਰ ਰੈਣ, ਭੇਜੇ ਦਿਨ ਅਰ ਰੈਣ।
ਉਹ ਕਹਿੰਦਾ ਅੱਖਾਂ ਮੈਂ ਤਾਂ ਨੀਵੀਆਂ ਰੱਖਦਾ, ਦੇਣ ਵਾਲਾ ਕੋਈ ਹੋਰ ਹੈ, ਮੈਂ ਨਹੀਂ। ਮੈਂ ਅਕਬਰ ਕੋਲੋਂ ਤਨਖਾਹ ਲੈਣਾ, ਪਰ ਅਕਬਰ ਨੂੰ ਵੀ ਦੇਣ ਵਾਲਾ ਕੋਈ ਹੋਰ ਹੈ। ਆਖੋ ਸਤਨਾਮ। ਉਹ ਨਾ ਦੇਵੇ, ਉਹਨੇ ਮੈਨੂੰ ਕਿੱਥੋਂ ਦੇਣੀ? ਇਹਨੇ ਫਿਰ ਦੋਹਰਾ ਉਚਾਰਿਆ ਜੀ, ਜੇ ਗੁਣ ਮਿਲੇ ਲਿਓ, ਜੇ ਜ਼ਿੰਦਗੀ ਤੁਹਾਡੇ ਕੋਲ ਸਮਰੱਥਾ ਹੋਵੇ, ਕੋਈ ਮਹਾਰਾਜ ਸੇਵਾ ਵੀ ਲਵੇ ਤੇ ਅੱਖਾਂ ਨੀਵੀਆਂ ਕਰ। ਇਹਨੇ ਦੋਹਰਾ ਉਚਾਰਿਆ, ਇਹਦੀ ਕਿਤਾਬ ਮਿਲਦੀ ਬਾਜ਼ਾਰ ਚੋਂ, ਦੇਣ ਹਾਰ ਕੋਈ ਔਰ ਹੈ, ਭੇਜੇ ਦਿਨ ਅਰ ਰੈਣ, ਜਿਹੜਾ ਦਿਨ ਰਾਤ ਭੇਜਦਾ। ਦੇਣ ਹਾਰ ਕੋਈ ਔਰ ਹੈ, ਭੇਜੇ ਦਿਨ ਅਰ ਰੈਣ, ਲੋਗ ਭਰਮ ਮੁਝ ਪੇ ਕਰੇ। ਆ ਜਿਹੜੀ ਲਾਈਨ ਲੱਗੀ ਹੈ, ਇਹ ਭਰਮ ਮੇਰੇ ਤੇ ਕਰਦੀ ਹੈ, ਇਹ ਭਰਮ ਮੇਰੇ ਤੇ ਕਰਦੀ ਵੀ ਇਹ ਵੰਡ ਰਿਹਾ। ਕਹਿੰਦਾ ਨਹੀਂ, ਮੈਂ ਥੋੜੀ ਵੰਡ ਰਿਹਾ, ਜੇ ਮੈਨੂੰ ਨਾ ਦਵੇ ਮੈਂ ਕਿੱਥੋਂ ਵੰਡਣਾ? ਕਹਿ ਦਿਓ ਗੱਜ ਕੇ ਸਤਨਾਮ। ਇਹ ਅਜੇ ਗੁਣ ਉਹਦੇ ਹੁੰਦੇ ਆ ਨਿਮਰਤਾ। ਦੇਣ ਹਾਰ ਕੋਈ ਔਰ ਹੈ, ਭੇਜੇ ਦਿਨ ਅਰ ਰੈਣ, ਲੋਗ ਭਰਮ ਮੁਝ ਪੇ ਕਰੇ, ਤਾਂ ਤੇ ਨੀਚੇ ਨੈਣ। ਗੱਜ ਕੇ ਆਖੋ ਸਤਨਾਮ। ਵੀ ਲੋਕੀ ਭਰਮ ਮੇਰੇ ਤੇ ਕਰਦੇ ਆ, ਇਸ ਕਰਕੇ ਮੈਂ ਨੈਣ ਨੀਵੇਂ ਰੱਖਦਾ ਵਾਂ, ਦੇਣ ਵਾਲਾ ਤੇ ਕੋਈ ਹੋਰ ਹੈ, ਜੇ ਉਹ ਭੇਜੇ ਨਾ ਤੇ ਮੈਂ ਕਿੱਥੋਂ ਦੇਣਾ? ਕਹਿ ਦਿਓ ਗੱਜ ਕੇ ਸਤਨਾਮ। ਸੰਗਤ ਜੀ, ਬਾਬਾ ਨਾਨਕ ਆਪਣੀ ਰਹਿਮਤ ਕਰਕੇ ਜੋ ਜਗਤ ਨੂੰ ਵੰਡਣ ਲਈ ਉਹਨਾਂ ਨੇ ਅਵਤਾਰ ਧਾਰਿਆ, ਉਹ ਕਿਨਕਾ ਸਾਡੀ ਝੋਲੀ 'ਚ ਪਵੇ।